ਸਾਧ ਸੰਗਤ ਜੀਓ, Sant ka marg channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਿਆਰਿਓ, ਬਾਬਾ ਅਤਰ ਸਿੰਘ ਜੀ ਮਹਾਂਪੁਰਖਾਂ ਦੇ ਜੀਵਨ ਦੇ ਵਿੱਚੋਂ ਅੱਜ ਜਿਹੜੀ ਸਾਖੀ ਨੂੰ ਆਪਾਂ ਸਾਂਝਾ ਕਰਨਾ ਹੈ, ਜਿਹੜੀ ਸਾਖੀ ਨੂੰ ਆਪਾਂ ਵਿਚਾਰਨਾ ਹੈ, ਬੜੀ ਵੱਡੀ ਕਿਰਪਾ, ਬੜੀ ਵੱਡੀ ਰਹਿਮਤ ਸਤਿਗੁਰਾਂ ਦੀ, ਤੇ ਉਹ ਕੌਤਕ ਨੂੰ ਆਪਾਂ ਅੱਜ ਸਮਝਣ ਦਾ ਯਤਨ ਕਰਾਂਗੇ, ਪ੍ਰਯਾਸ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਇੱਕ ਦਿਨ baba attar singh ji Mastuana Sahib ਵਾਲੇ ਗੁਰਦੁਆਰਾ ਗੁਰਸਾਗਰ, ਜਿਹਨੂੰ ਗੁਰੂਸਰ Mastuana sahib ਵੀ ਕਿਹਾ ਜਾਂਦਾ ਹੈ ਪੁਰਾਤਨ ਲਿਖਤਾਂ ਦੇ ਵਿੱਚ, ਗੁਰਸਾਗਰ ਦੇ ਸਰੋਵਰ ਦੀ ਕਾਰ ਸੇਵਾ ਚੱਲ ਰਹੀ ਸੀ। ਬੜੀ ਸੰਗਤ ਦੂਰ ਦੁਰਾਡਿਆਂ ਤੋਂ ਸੇਵਾ ਕਰਨ ਦੇ ਲਈ ਪਹੁੰਚੀ ਹੋਈ ਸੀ। ਸਾਧ ਸੰਗਤ ਆਪੋ ਆਪਣੇ ਚਾਅ ਦੇ ਵਿੱਚ, ਮਨ ਦੇ ਵਿੱਚ ਭੱਜ ਭੱਜ ਕੇ ਸੰਗਤ ਸੇਵਾ ਕਰ ਰਹੀ ਹੈ ਤੇ ਮਹਾਂਪੁਰਖ ਆਪ ਸੰਗਤਾਂ ਕੋਲ ਬੈਠੇ ਸੇਵਾ ਕਰਵਾ ਰਹੇ ਨੇ ਤੇ ਮਹਾਂਪੁਰਖਾਂ ਨੇ ਆਪ ਵੀ ਸੇਵਾ ਕੀਤੀ। ਸਾਧ ਸੰਗਤ, ਕਈ ਵਾਰੀ ਸੰਗਤ ਕਹਿ ਦਿੰਦੀ, ਮਹਾਂਪੁਰਖੋ ਤੁਸੀਂ ਬੈਠ ਜਾਓ, ਸੇਵਾ ਤੇ ਅਸੀਂ ਕਰਾਂਗੇ, ਸੇਵਾ ਤੇ ਸਾਨੂੰ ਬਖਸ਼ ਦਿਓ, ਤੁਸੀਂ ਤੇ ਬਸ ਬੈਠ ਜਾਓ ਕੋਲੇ, ਤੁਸੀਂ ਤੇ ਬਸ ਬੈਠ ਕੇ ਸੇਵਾ ਕਰਵਾਓ। ਸੰਗਤ ਦਾ ਫਿਰ ਕਹਿਣਾ ਵੀ ਮੰਨਦੇ ਸੀ ਸਾਧ ਸੰਗਤ। ਸੰਗਤ ਜਦੋਂ ਜ਼ਿਆਦੇ ਜ਼ੋਰ ਪਾ ਦਿੰਦੀ ਤੇ ਮਹਾਂਪੁਰਖ ਫਿਰ ਬੈਠੇ ਰਹਿੰਦੇ, ਸੰਗਤ ਦੀ ਗੱਲ ਨੂੰ ਉਹ ਅਵਸ਼ ਮੰਨਦੇ ਸੀ। ਕਦੇ ਉਹਨਾਂ ਨੇ ਸੰਗਤ ਦੀ ਮੋੜੀ ਨਹੀਂ, ਕਦੇ ਵੀ ਉਹਨਾਂ ਨੇ ਸੰਗਤ ਨੂੰ ਨਿਰਾਸ਼ ਨਹੀਂ ਕੀਤਾ। ਕਹਿੰਦੇ ਸੰਗਤ ਸੇਵਾ ਕਰ ਰਹੀ ਹੈ, ਆਪ ਬੈਠੇ ਨੇ। ਚੜ੍ਹਦੇ ਪਾਸੇ ਪੌੜੀਆਂ ਦੀ ਬਾਹ ਬਣ ਰਹੀ ਸੀ ਕਿ ਅਚਾਨਕ ਬਹੁਤ ਤੇਜ਼ ਬਾਰਿਸ਼ ਜਿਹੜੀ ਹੈ ਹੋਰ ਤੇਜ਼ ਹੋਣ ਲੱਗ ਪੈਂਦੀ ਹੈ। ਥੋੜ੍ਹੀ ਥੋੜ੍ਹੀ ਹੁੰਦੀ ਹੈ, ਫਿਰ ਤੇਜ਼ ਹੋ ਜਾਂਦੀ ਹੈ ਬਾਰਿਸ਼। ਬਾਰਿਸ਼ ਕਰਕੇ ਜਦੋਂ ਮਿਸਤਰੀ ਸੇਵਾ ਬੰਦ ਕਰਨ ਲੱਗੇ ਤਾਂ ਸੰਤਾਂ ਨੇ ਸਾਰੀਆਂ ਸੰਗਤਾਂ ਨੂੰ ਇਹ ਆਖ ਦਿੱਤਾ, ਭਾਈ ਸੇਵਾ ਬੰਦ ਨਹੀਂ ਕਰਨੀ, ਸਾਰੀਆਂ ਸੰਗਤਾਂ ਸੇਵਾ ਕਰੀ ਜਾਓ। ਬਾਰਿਸ਼ ਹੋਰ ਤੇਜ਼ ਹੋ ਗਈ। ਮਿਸਤਰੀ ਜਿੰਨਾ ਚੂਨਾ ਇੱਟਾਂ ਉੱਤੇ ਲਾਉਂਦੇ, ਉਹ ਚੂਨਾ ਬਾਰਿਸ਼ ਕਰਕੇ ਲਹਿ ਜਾਂਦਾ। ਸੰਗਤ ਬਹੁਤ ਹੈਰਾਨ ਹੋਈ ਕਿ ਇਹ ਕਾਰਨ ਕੀ ਹੈ। ਸੰਤ ਜੀ ਮਹਾਰਾਜ ਆਪ ਵੀ ਸੰਗਤ ਨਾਲ ਬਾਰਿਸ਼ ਦੇ ਵਿੱਚ ਹੀ ਖੜੇ ਰਹੇ ਤੇ ਕਹਿਣ ਲੱਗੇ, ਭਾਈ ਸੇਵਾ ਬੰਦ ਨਹੀਂ ਕਰਨੀ, ਬੰਦ ਨਾ ਹੋਵੇ ਸੇਵਾ, ਸੇਵਾ ਨਾ ਬੰਦ ਹੋਵੇ। ਸਾਧ ਸੰਗਤ, ਥੋੜ੍ਹੀ ਦੇਰ ਮਗਰੋਂ ਬਾਰਿਸ਼ ਬੰਦ ਹੋ ਜਾਂਦੀ ਹੈ ਤਾਂ ਸੰਤਾਂ ਨੇ ਕਿਹਾ, ਭਾਈ ਸੇਵਾ ਬੰਦ ਕਰ ਦਿਓ, ਜਲ ਪਾਣੀ ਛਕ ਲਓ। ਸੰਗਤਾਂ ਨੇ ਇਸ ਕੌਤਕ ਦਾ ਕਾਰਨ ਪੁੱਛਿਆ, ਕਿਉਂਕਿ ਹੁਣ ਮੇਰੇ ਵਰਗੇ ਨੂੰ ਗੱਲ ਸਮਝ ਨਹੀਂ ਨਾ ਆਉਂਦੀ। ਸਾਧ ਸੰਗਤ, ਤੇ ਪੁੱਛਿਆ ਕਿ ਮਹਾਂਪੁਰਖੋ, ਜਦੋਂ ਬਾਰਿਸ਼ ਹੋ ਰਹੀ ਸੀ ਉਦੋਂ ਤੁਸੀਂ ਸੇਵਾ ਬੰਦ ਨਹੀਂ ਕਰਾਈ ਤੇ ਭਾਈ ਸੇਵਾ ਕਰੀ ਜਾਓ, ਪਰ ਜਦੋਂ ਕਹਿੰਦੇ ਬਾਰਿਸ਼ ਬੰਦ ਹੋ ਗਈ ਤੇ ਹੁਣ ਤੁਸੀਂ ਕਹਿੰਦੇ ਸੇਵਾ ਬੰਦ ਕਰਵਾ ਦਿੱਤੀ ਜਦੋਂ ਬਾਰਿਸ਼ ਰੁਕ ਗਈ, ਇਸ ਦਾ ਕੀ ਕਾਰਨ ਹੈ? ਤੇ ਗੁਰਮੁਖ ਪਿਆਰਿਓ, ਫਿਰ ਸੰਤ ਮਹਾਂਪੁਰਖਾਂ ਨੇ ਦੱਸਿਆ, ਬਹੁਤ ਚਿਰ ਕਹਿੰਦੇ ਗਲਾ ਭਰਿਆ ਰਿਹਾ ਤੇ ਉਹ ਵੈਰਾਗ ਵਿੱਚ ਆ ਗਏ। ਕਿਹਾ ਭਾਈ ਉਸ ਸਮੇਂ ਗੁਰੂ ਰਾਮਦਾਸ ਜੀ ਮਹਾਰਾਜ ਸੰਗਤਾਂ ਦੇ ਵਿੱਚ ਆਪ ਖੜ੍ਹੇ ਸਨ, ਆਪ ਦੀਦਾਰੇ ਦੇ ਰਹੇ ਸੀ ਤੇ ਸੰਗਤਾਂ ਦੇ ਵਿੱਚ ਖਲੋਏ ਹੋਏ ਸਨ, ਤੇ ਅਸੀਂ ਸੇਵਾ ਕਿਵੇਂ ਬੰਦ ਕਰਵਾ ਦਿੰਦੇ, ਅਸੀਂ ਸੇਵਾ ਬੰਦ ਨਹੀਂ ਸੀ ਕਰ ਸਕਦੇ। ਸੋ ਭਾਈ ਅਸੀਂ ਸੇਵਾ ਬੰਦ ਕਰਵਾ ਕੇ ਕੀ ਮੂੰਹ ਵਿਖਾਉਂਦੇ ਸਤਿਗੁਰ ਨੂੰ। ਜਦੋਂ ਇਹ ਗੱਲ ਸੁਣੀ ਨਾ ਸੰਗਤਾਂ ਨੇ, ਤੇ ਸੰਗਤਾਂ ਬਹੁਤ ਹੈਰਾਨ ਹੋਈਆਂ। ਪੂਰੇ ਤਨ ਮਨ ਧਨ ਨਾਲ ਸੰਗਤ ਸੇਵਾ ਕਰਨ ਲੱਗੀ। ਸਾਧ ਸੰਗਤ, ਮਹਾਂਪੁਰਖਾਂ ਦੇ ਜੀਵਨ ਦੇ ਵਿੱਚ ਬਹੁਤ ਸਾਰੇ ਐਸੇ ਕੌਤਕ ਵਾਪਰੇ ਨੇ। ਸੋ ਸਾਧ ਸੰਗਤ, ਇਹ ਕੌਤਕ ਸੱਚਮੁੱਚ ਵਾਪਰਿਆ ਸੀ Mastuana sahib ਵਿਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।